ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰ, ਬਸ ਕਰ ਬਾਬਾ, ਬਸ ਕਰ, ਬਸ ਕਰ। ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ।
ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੁਸੀਂ ਸਾਰੇ ਜਾਣਦੇ ਹੋਵੋਗੇ Mukh Mantri ਨਾਂ ਦਾ ਮੁੰਡਾ, ਜਿਹੜਾ ਕਿ ਪਹਿਲਾਂ ਵੀ ਟਿਕਟੋਕ, ਇੰਸਟਾਗ੍ਰਾਮ, ਯੂਟਿਊਬ ਤੇ ਫੇਮਸ ਸੀ। ਉਸ ਮੁੰਡੇ ਦਾ ਕੀਤਾ ਗਿਆ ਕੁੱਟਾਪਾ, ਪੁਲਿਸ ਵੱਲੋਂ ਸਰੇਆਮ ਕੁੱਟਾਪਾ ਚਾੜਿਆ ਉਸ ਦਾ। ਕੇਸਾਂ ਤੋਂ ਫੜ ਕੇ ਦਸਤਾਰ ਲਾ ਕੇ ਇੰਨੇ ਜ਼ਿਆਦਾ ਮਾਰਿਆ ਕਿ ਜਿਸ ਦੀ ਕੋਈ ਹੱਦ ਨਹੀਂ। ਸਭ ਤੋਂ ਪਹਿਲਾਂ ਤੁਹਾਨੂੰ ਉਹੀ ਵੀਡੀਓ ਦਿਖਾਵਾਂਗੇ ਤੇ ਉਸ ਤੋਂ ਬਾਅਦ ਗੱਲ ਵੀ ਦੱਸਾਂਗੇ ਕਿਉਂ ਉਹਨੂੰ ਮਾਰਿਆ ਗਿਆ, ਕਿਉਂਕਿ Mukh Mantri ਸਾਹਮਣੇ ਆਇਆ, ਉਸਨੇ ਕਿਹਾ ਸਰੇਆਮ ਆ ਕੇ ਕਿ ਉਸ ਦਾ ਕੁੱਟਾਪਾ ਕਿਉਂ ਚਾੜਿਆ ਗਿਆ। ਤੁਸੀਂ ਉਹ ਵੀਡੀਓ ਦੇਖੋ ਤੇ ਉਸ ਤੋਂ ਬਾਅਦ ਦਿਖਾਵਾਂਗੇ ਇੱਕ ਮੁੰਡਾ ਨਿਹੰਗ ਸਿੰਘਾਂ ਨੇ ਵੀ ਫੜ ਲਿਆ ਤੇ ਉਸ ਦਾ ਸੋਧਾ ਲਾਇਆ ਗਿਆ। ਕੀ ਗੱਲ ਪੂਰੀ, ਉਸ ਨੇ ਨਿਹੰਗ ਸਿੰਘਾਂ ਦੀ ਕੁੜੀ ਛੇੜ ਦਿੱਤੀ ਸੀ, ਉਹ ਵੀ ਵੀਡੀਓ ਤੁਹਾਨੂੰ ਪੂਰੀ ਦਿਖਾਵਾਂਗੇ, ਆਖਰ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਦੇਖੋ Mukh Mantri ਦੇ ਕੁੱਟਾਪੇ ਦੀ ਵੀਡੀਓ।
ਬਸ ਕਰੋ, ਬਸ ਕਰ, ਬਸ ਕਰ, ਬਸ ਕਰ, ਬਸ ਕਰ, ਬਸ ਕਰ, ਬਸ ਕਰ।
ਤੇ ਤੁਸੀਂ ਦੇਖਿਆ ਹੋਣਾ ਵੀਰ ਦਾ, ਚਲੋ ਛੋਟਾ ਵੀਰ ਹੈ, ਫਿਰ ਵੀ ਭਾਵੇਂ ਦਿਮਾਗ ਤੋਂ ਥੋੜਾ ਫਰਕ ਹੈ, ਪਰ ਯਾਰ ਕੇਸਾਂ ਦੀ ਬੇਅਦਬੀ, ਕੇਸਾਂ ਫੜ ਫੜ ਕੇ ਇੰਨਾ ਮਾਰਨਾ ਗਲਤ ਹੈ। ਹੁਣ ਦੇਖੋ ਇਸ ਵੀਰ ਨੇ, Mukh Mantri ਨੇ ਦੱਸਿਆ ਕਿ ਇਸ ਨੇ ਕੀ ਗਲਤੀ ਕੀਤੀ ਸੀ, ਕਿਉਂ ਇਸ ਨੂੰ ਮਾਰਿਆ ਗਿਆ।
ਮੈਂ ਬਾਜ਼ਾਰ 'ਚ ਜਾਣ ਡਿਆ ਦੁੱਧ ਲੈਣ ਤੇ ਉਹਨਾਂ ਦਾ ਕੁੱਤਾ ਪੈ ਗਿਆ ਮੈਨੂੰ ਗਵਾਂਢੀਆਂ ਦਾ, ਤੇ ਮੈਂ ਕੁੱਤੇ ਨੂੰ ਮਾਰਨ ਪਿਆ ਡਾਂਗ, ਤੇ ਕੁੱਤੇ ਨੂੰ ਮਾਰਨ ਪਿਆ ਡਾਂਗ, ਤੇ ਕੁੱਤਾ ਤੇ ਫਿਰ ਡਾਂਗ ਤੇ ਇਦਾਂ ਮਾਰਤੀ, ਤੇ ਫਿਰ ਉਹਨਾਂ ਨੇ ਅੰਦਰੋਂ ਅੰਦਰ ਮੈਂ ਤਲਵਾਰ ਮਾਰੀ ਕੁੱਤੇ ਦੇ, ਤਲਵਾਰ ਮਾਰੀ ਤੇ ਉਹਨਾਂ ਅੰਦਰੋਂ ਅੰਦਰ ਬੈਠਿਆਂ ਨੇ ਪਰਚਾ ਕਰਾਤਾ। ਪੁਲਿਸ ਨੇ ਆਣ ਕੇ ਮੇਰੇ ਫਿਰ ਵਾਲ ਵੋਲ ਖਿੱਚੇ ਮੇਰੇ, ਇਦਾਂ ਕੇਸਾਂ ਦੀ ਬੇਅਦਬੀ ਕੀਤੀ, ਮੇਰੇ ਡਾਂਗਾ ਡੋਂਗਾ ਮਾਰ ਕੇ ਮੈਨੂੰ ਪੁਲਿਸ ਸੁੱਟ।
ਤੇ ਜਿਹੜਾ ਇਹ ਮੁੰਡਾ ਦੇਖ ਰਹੇ ਹੋ, ਹਿੰਦੂਆਂ ਦਾ ਮੁੰਡਾ ਏ ਅੰਕੁਸ਼ ਸ਼ਰਮਾ, ਤੇ ਇਸਨੇ ਜਾ ਕੇ ਨਿਹੰਗ ਕੁੜੀ ਨੂੰ ਕਿਹਾ ਕਿ ਮੈਂ ਤੈਨੂੰ ਡਿਊਟੀ ਤੇ ਲਵਾ ਦਾਂਗਾ ਹੋਟਲ ਵਿੱਚ ਨਾਈਟ, ਤੂੰ ਮੇਰੇ ਨਾਲ ਲਾਵਾਂ ਫੇਰੇ ਲੈ ਲੈ। ਤੇ ਇਹ ਦਸਤਾਰ ਬੰਨ੍ਹ ਕੇ ਉੱਥੇ ਗਿਆ ਉਸ ਕੁੜੀ ਨੂੰ ਕਹਿਣ ਵਾਸਤੇ ਕਿ ਮੈਂ ਸਰਦਾਰ ਹਾਂ। ਇਸ ਤਰ੍ਹਾਂ ਉਸ ਤਰ੍ਹਾਂ ਕਰਕੇ ਇਸਨੇ ਬਹੁਤ ਗੱਲਾਂ ਉਸ ਨੂੰ ਕਹੀਆਂ, ਮੈਂ ਅਮੀਰ ਆ, ਮੈਂ ਇਹ ਆ, ਮੈਂ ਉਹ ਆ। ਉਸ ਤੋਂ ਬਾਅਦ ਨਿਹੰਗ ਸਿੰਘਾਂ ਨੂੰ ਗੁੱਸਾ ਚੜ੍ਹ ਗਿਆ ਤੇ ਇਹਦਾ ਕੁੱਟਾਪਾ ਲਾਇਆ। ਦੇਖੋ ਇਹ ਦਸਤਾਰ ਲੈ ਕੇ ਗਿਆ ਸੀ, ਦਸਤਾਰ ਯਾਨੀ ਕਿ ਸਰਦਾਰ ਬਣ ਕੇ ਗਿਆ ਸੀ। ਇਹੀ ਸਾਡੇ ਕੌਮ ਨੂੰ ਝੂਠਾ ਪਾਉਂਦੇ ਨੇ, ਇਹੋ ਜਿਹੇ ਨਕਲੀ ਸਰਦਾਰਾਂ ਕਰਕੇ ਜਿਹੜੇ ਵਧੀਆ ਨੇ ਉਹ ਵੀ ਝੂਠੇ ਪੈ ਜਾਂਦੇ ਨੇ। ਹੁਣ ਇਹਨਾਂ ਨੂੰ ਕੀ ਕਹਾਂਗੇ, ਆਰ ਐਸ ਐਸ ਵਾਲੇ ਕਹਾਂਗੇ ਜਾਂ ਕੀ ਕਹਾਂਗੇ? ਇਹਦਾ ਤਾਂ ਕੁੱਟਾਪਾ ਹੋਣਾ ਚਾਹੀਦਾ। ਹੁਣ ਕਈ ਕਹਿਣਗੇ ਕਿ ਪੰਜ ਸੱਤ ਘੇਰ ਕੇ ਇਕੱਲੇ ਨੂੰ ਮਾਰਦੇ ਨੇ। ਜਦ ਮਾਰਨ ਖਾਣ ਵਾਲੇ ਹੀ ਕੰਮ ਕਰਦੇ ਨੇ ਤਾਂ ਕਰਨਾ ਤਾਂ ਪੈਂਦਾ ਹੀ। ਕੀ ਇਹਨਾਂ ਨੇ ਸਹੀ ਕੀਤਾ ਨਿਹੰਗ ਸਿੰਘ ਵੀਰਾਂ ਨੇ ਜਾਂ ਗਲਤ, ਕਮੈਂਟ ਜ਼ਰੂਰ ਕਰਨਾ।